ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਜਿਹੜਾ ਮੋਰਚਾ ਲੱਗਾ ਹੋਇਆ ਆ, ਉੱਥੇ ਅਸੀਂ ਪਹੁੰਚੇ ਹਾਂ। ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਸਾਡੇ ਨਾਲ ਨੇ। ਫਤਿਹ ਅਰਜ਼ ਕਰਦਾ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਅੱਜ ਜਿਹੜਾ ਇੱਥੇ ਵਿਸ਼ੇਸ਼ ਤੌਰ ਤੇ ਅਸੀਂ ਸਾਰੇ ਇਕੱਠੇ ਹੋਏ ਆ, ਸੰਗਤਾਂ ਵੀ ਇਕੱਠੀਆਂ ਹੋ ਰਹੀਆਂ ਆ, ਜੋ ਬੀਬੀ ਜੀ ਹੁਣਾਂ ਨੂੰ ਗ੍ਰਿਫਤਾਰੀ ਕੀਤੀ ਆ ਬੀਬੀ ਬਲਵਿੰਦਰ ਕੌਰ ਜੀ ਹੁਣਾਂ ਦੀ ਦੀ ਉਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਉਹ ਜੀ ਇਹ ਸਰਕਾਰ ਦੀ ਸ਼ਰੇ ਸ਼ਰੇ ਗੁੰਡਾਗਰਦੀ ਹੈ ਜੀ।
ਜੀ।
ਉਹ ਜਿਹੜਾ ਗੁਰਮਤਿ ਚੇਤਨਾ ਮਾਰਚ ਲਿਖਿਆ ਗਿਆ ਸੀ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਦੇ ਸਹਿਯੋਗ ਨਾਲ, ਤੇ ਉਹ ਅੱਜ ਸ਼ੁਰੂ ਹੋਣਾ ਸੀ, ਤੇ ਉਹਨੂੰ ਫੇਲ ਕਰਨ ਵਾਸਤੇ, ਉਹਨੂੰ ਨਾ ਕੱਢਣ ਦੇਣ ਵਾਸਤੇ ਹੀ ਸਾਰਾ ਇਹਨਾਂ ਨੇ ਵਰਤਾਂਤ ਸਿਰਜਿਆ, ਜਿਹੜਾ ਕਿ ਬਹੁਤ ਹੀ ਘਿਨਾਉਣੀ ਹਰਕਤ ਹੈ, ਸਿੱਖ ਕੌਮ ਦੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਵੀ ਆ।
ਜੀ, ਜੀ ਜੀ।
ਤੇ ਇਸ ਵਾਸਤੇ ਅਸੀਂ ਅਕਾਲ ਤਖਤ ਜਥੇਦਾਰ ਨੂੰ, ਹੋਰ ਸਿੱਖ ਸੰਸਥਾਵਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਮਸਲੇ ਨੂੰ ਥੋੜ੍ਹਾ ਸੀਰੀਅਸ ਹੋ ਕੇ ਲੈਣਾ ਚਾਹੀਦਾ, ਕਿ ਇਹ ਤੇ ਕੱਲ੍ਹ ਨੂੰ ਹਰੇਕ ਚੀਜ਼ ਵਾਸਤੇ ਸਾਡੇ 'ਚ ਸਾਡੇ ਉੱਪਰ ਥੋਪੀ ਜਾਣਗੇ ਵੀ ਅਸੀਂ ਆਹ ਨਹੀਂ ਕਰਨ ਦੇਵਾਂਗੇ, ਉਹ ਨਹੀਂ ਕਰਨ ਦੇਵਾਂਗੇ। ਤੇ ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਸਾਰਿਆਂ ਨੂੰ ਇਸ ਮਸਲੇ 'ਤੇ ਸਾਰਿਆਂ ਨੂੰ ਇਕਜੁੱਟ ਹੋ ਕੇ ਕੋਈ ਫੈਸਲਾ ਲੈਣਾ ਚਾਹੀਦਾ।
ਜਿੱਥੇ ਤੁਸੀਂ ਇਕਜੁੱਟ ਹੋਣ ਦੀ ਗੱਲ ਕਰ ਰਹੇ ਹੋ, ਪਿਛਲੇ ਸਮੇਂ ਤੋਂ, ਲੰਮੇ ਸਮੇਂ ਤੋਂ ਸਾਰੇ ਸਿੱਖਾਂ ਦੇ ਵਿੱਚ ਇਹ ਵੀ ਗੱਲ ਆ ਰਹੀ ਆ ਕਿ ਇੱਕ ਨਿਸ਼ਾਨ ਥੱਲੇ ਇਕੱਠੇ ਹੋਵੋ, ਇੱਕ ਨਿਸ਼ਾਨ ਥੱਲੇ ਇਕੱਠੇ ਹੋਵੋ। ਅੱਜ ਐਡੀ ਵੱਡੀ ਘਟਨਾ ਵਾਪਰ ਜਾਂਦੀ ਆ ਤੇ ਫਿਰ ਵੀ ਤੁਸੀਂ ਇਹ ਸਮਝਦੇ ਹੋ ਕਿ ਤੁਸੀਂ ਜਿਹੜੀਆਂ ਸਿੱਖ ਜਥੇਬੰਦੀਆਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੇ ਸਿੱਖ ਪੰਥ, ਸਿੱਖ ਜਥੇਬੰਦੀਆਂ ਨੂੰ ਵੀ ਸਾਰਿਆਂ ਨੂੰ ਅਸੀਂ ਇਹ ਕਹਿੰਦੇ ਕਿ ਆਪੋ ਆਪਣੀ ਜ਼ਿੰਮੇਵਾਰੀ ਪਛਾਣੋ, ਕਿ ਜਦੋਂ ਆਪਸੀ ਵਖਰੇਵੇਂ ਤੇ ਰਹਿਣੇ ਵੀ ਆ ਤੇ ਅੱਗੇ ਅੱਗੇ ਵੀ ਚੱਲਦੇ ਵੀ ਆਏ ਆ, ਪਰ ਜਦੋਂ ਕੋਈ ਇਹੋ ਜਿਹੇ ਮਸਲੇ ਬਣ ਜਿਹੜੇ ਕੌਮ ਨਾਲ ਸੰਬੰਧਿਤ ਰੱਖਦੇ ਮਸਲੇ ਆ, ਜਦੋਂ ਉਹ ਉਹ ਉੱਠਦੇ ਆ ਤੇ ਉਦੋਂ ਸਾਰਿਆਂ ਨੂੰ ਸਾਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਤੇ ਉਹ ਉਹਦੇ ਅੱਗੇ ਵਧਣਾ ਚਾਹੀਦਾ।
ਜਿਹੜਾ ਜਥੇਦਾਰ ਸਾਹਿਬ ਇੱਥੇ ਜਿਹੜਾ ਆਪਾਂ ਮੋਰਚਾ ਲਾਇਆ ਆ, ਬਹੁਤ ਸੰਗਤਾਂ ਨੂੰ ਇਸ ਗੱਲ ਨੂੰ ਹਜੇ ਤੱਕ ਪਤਾ ਨਹੀਂ ਲੱਗ ਰਿਹਾ ਕਿ ਜਿਹੜਾ ਡਿਮਾਂਡ ਆ, ਡਿਮਾਂਡ ਮੇਨ ਡਿਮਾਂਡ ਤੁਹਾਡੀ ਮੰਗ ਕੀ ਆ?
ਡਿਮਾਂਡ ਤੇ ਸਾਡੀ ਇਹ ਕਿ ਜਿਹੜੇ ਸਾਡੇ ਤੀਹ ਤੀਹ ਸਾਲ ਤੋਂ ਹੀ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ, ਫਸਾਏ ਗਏ ਆ, ਇਹਨਾਂ ਦੇ ਦੁਬਾਰਾ ਜਿਹੜੀ ਐਨ ਐਸ ਏ ਵਧਾਈ ਗਈ ਹੈ, ਸਾਰੀਆਂ ਚੀਜ਼ਾਂ ਗਲਤ ਆ। ਇਹ 'ਚ ਇਹ ਵਾਸਤੇ ਇਹੋ ਹੀ ਡਿਮਾਂਡ ਹੈ ਕਿ ਉਹਨਾਂ ਨੂੰ ਜਲਦੀ ਜਲਦੀ ਉਹਨਾਂ ਦੀ ਐਨ ਐਸ ਏ ਵੀ ਖਤਮ ਹੋਏ, ਦੂਜਿਆਂ ਨੂੰ ਵੀ ਜਿਹੜੇ ਇੰਨੇ ਚਿਰ ਤੋਂ ਬੈਠੇ ਆ ਉਹਨਾਂ ਨੂੰ ਵੀ ਰਿਹਾ ਕੀਤਾ ਜਾਣਾ ਚਾਹੀਦਾ।
ਜੀ ਬਿਲਕੁਲ ਜੀ। ਅੱਜ ਹੁਣ ਮਾਤਾ ਜੀ ਨੂੰ ਲੈ ਕੇ ਗਏ ਆ, ਕੋਈ ਬੀਬੀ ਜੀ ਹੁਣਾਂ ਬਾਰੇ ਕੋਈ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੂੰ ਪੁਲਿਸ ਨੂੰ ਜਿਹੜਾ ਆ ਉਹਨਾਂ ਨੂੰ ਰਿਹਾਈ ਕਰ ਦਿੱਤੀ ਹੈ ਕਿ ਜੇਲ੍ਹ ਦੇ ਵਿੱਚ ਨੇ?
ਨਹੀਂ, ਉਹਨਾਂ ਨੂੰ ਕੱਲ੍ਹ ਜਦੋਂ ਇੱਥੋਂ ਮੇਰੇ ਖਿਆਲ ਇੱਕ ਡੇਢ ਦੋ ਵਜੇ ਦੇ ਕਰੀਬ ਇੱਥੋਂ ਨਿਕਲੇ ਆ, ਤਾਂ ਉਦੋਂ ਹੀ ਉਹਨਾਂ ਨੂੰ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਵਿੱਚ ਹੀ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਹੀ ਕਿਤੇ ਅਰੈਸਟ ਕਰ ਲਿਆ।
ਜੀ
ਤੇ ਸ਼ਾਮ ਨੂੰ ਉਹਨਾਂ ਨੇ ਜਦੋਂ ਉਹਨਾਂ ਨੂੰ ਕੇਂਦਰੀ ਜੇਲ੍ਹ 'ਚ ਖੜਿਆ ਗਿਆ ਅੰਮ੍ਰਿਤਸਰ, ਉਦੋਂ ਉਹਨਾਂ ਦੇ ਚਾਚਾ ਜੀ ਨੇ ਕਿਸੇ ਪੁਲਿਸ ਅਫਸਰ ਦੇ ਫੋਨ ਤੋਂ ਉਹਨਾਂ ਨੇ ਫੋਨ ਕਰਾਇਆ ਸੀ ਕਿ ਅਸੀਂ ਸਾਨੂੰ ਕੇਂਦਰੀ ਜੇਲ੍ਹ ਪਹੁੰਚ ਗਏ ਅਸੀਂ, ਤੇ ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰਿਓ, ਸਾਡਾ ਨਾ ਕੋਈ ਫਿਕਰ ਕਰਿਓ, ਤੁਸੀਂ ਚੜ੍ਹਦੀ ਕਲਾ 'ਚ ਰਹੋ।
ਜੀ ਜੀ
ਤੇ ਉਦੋਂ ਬਾਅਦ 'ਚ ਨਾ ਤਾਂ ਪ੍ਰਸ਼ਾਸਨ ਨੇ ਸਾਨੂੰ ਪਰਸਨਲ ਤੇ ਕੋਈ ਜਾਣਕਾਰੀ ਦਿੱਤੀ ਨਹੀਂ, ਤੇ ਨਾ ਹੀ ਸਾਨੂੰ ਹੋਰ ਕਿਸੇ ਪਾਸਿਓਂ ਕੋਈ ਜਾਣਕਾਰੀ ਮਿਲੀ ਆ।
ਠੀਕ ਹੈ।
ਤੇ
ਜਿਹੜੀ ਜਿਹੜੀ ਖਾਲਸਾ ਚੇਤਨਾ ਮਾਰਚ ਸ਼੍ਰੀ ਦਮਦਮਾ ਸਾਹਿਬ ਤੋਂ ਤਖਤ ਤੋਂ ਚੱਲਣੀ ਸੀਗੀ, ਉਹਦੇ ਬਾਰੇ ਚ ਕੀ ਕਹਿਣਾ? ਉਹ ਉਹ ਚੱਲ ਰਹੀ ਹੈ ਕਿ ਉਹਨੂੰ ਵੀ ਸਰਕਾਰ ਨੇ ਰੋਕ ਦਿੱਤਾ?
ਨਹੀਂ, ਉਹ ਜੀ ਕਿ ਸਾਡੇ ਜਿਹੜੇ ਪਰਿਵਾਰਕ ਮੈਂਬਰਾਂ ਨੇ ਉਹਦੇ 'ਚ ਸ਼ਮੂਲੀਅਤ ਕਰਨੀ ਸੀ, ਉਹਨਾਂ ਨੂੰ ਤਾਂ ਅਰੈਸਟ ਕਰ ਲਿਆ ਗਿਆ।
ਜੀ।
ਹੁਣ ਇਹ ਤੇ ਸ਼੍ਰੋਮਣੀ ਕਮੇਟੀ ਜਾਂ ਜਥੇਦਾਰ ਸਾਹਿਬ ਹੀ ਦੱਸ ਸਕਦੇ ਕਿ ਉਹ ਮਾਰਚ ਚੱਲੂਗਾ ਜਾਂ ਉਹਨੂੰ ਅੱਗੇ ਕੀਤਾ ਗਿਆ ਜਾਂ ਕੀ ਕਰਨਾ, ਉਹਦੇ ਬਾਰੇ 'ਚ ਉਹ ਉਹੀ ਆ। ਤੇ ਅਸੀਂ ਬਾਅਦ 'ਚ ਇਹ ਚੀਜ਼ ਹੈ ਕਿ ਅਸੀਂ ਜਦੋਂ ਕੋਈ ਸਾਰੇ ਸਹਿਯੋਗੀ ਇਕੱਠੇ ਹੋ ਕੇ ਜਾਂ ਇਹ ਆ ਜਾਂਦੇ, ਬਾਹਰ ਆ ਜਾਂਦੇ ਆ, ਉਦੋਂ ਬਾਅਦ 'ਚ ਅਗਲਾ ਫੈਸਲਾ ਫਿਰ ਅਸੀਂ ਦੇਖਾਂਗੇ ਵੀ ਅਸੀਂ ਕੀ ਕਰ ਸਕਦੇ ਹਾਂ ਤੇ ਕੀ ਕਰਨਾ ਚਾਹੀਦਾ।
ਹਜੇ ਜਥੇਦਾਰ ਹੁਣਾਂ ਨੇ, ਜਥੇਦਾਰ ਅਕਾਲ ਤਖਤ ਸਾਹਿਬ ਨੇ ਤੁਹਾਨੂੰ ਕੋਈ ਅਪਡੇਟ ਇਸ ਸੰਬੰਧੀ ਕੋਈ ਨਹੀਂ ਦਿੱਤੀ?
ਨਹੀਂ, ਸਾਨੂੰ ਕੋਈ ਇਹਦੇ ਬਾਰੇ 'ਚ ਅਪਡੇਟ ਨਹੀਂ। ਸਾਨੂੰ ਇਹ ਇਹ ਇਹੋ ਹੀ ਦਿੱਤਾ ਵੀ ਉਹਨਾਂ ਨੇ ਇਸ ਜਿਹੜੀ ਘਟਨਾ ਦੀ ਨਿਖੇਧੀ ਕੀਤੀ ਹੈ ਕਿ ਉਹਨਾਂ ਨੂੰ ਨਹੀਂ ਅਰੈਸਟ ਕਰਨਾ ਚਾਹੀਦਾ। ਤੇ ਪਰ ਅਸੀਂ ਸੋਚਦੇ ਹਾਂ ਕਿ ਇਹ ਵੀ ਇਹ ਐਡਾ ਮਸਲਾ ਨਹੀਂ ਗਾ, ਇਹ ਸਾਨੂੰ ਇਹ ਸਾਡੀਆਂ ਸਾਡੀ ਕੌਮ ਅੱਗੇ ਆਪ ਲੋਕਾਂ ਦੀਆਂ ਧੀਆਂ ਭੈਣਾਂ ਵੀ ਇੱਕ ਤੋਂ ਬਾਅਦ ਕੋਈ ਲੈ ਕੇ ਜਾਂਦਾ ਸੀ ਜਾਂ ਕੋਈ ਗੱਲ ਉਹਨਾਂ ਨਾਲ ਧੱਕਾ ਹੁੰਦਾ ਸੀ ਤੇ ਸਾਡੀ ਕੌਮ ਖੜ੍ਹਦੀ ਰਹੀ ਡਟ ਕੇ। ਪਰ ਸਾਡੇ ਜਥੇਦਾਰਾਂ ਨੂੰ ਵੀ ਇਹ ਵੀ ਖਾਲੀ ਬਿਆਨ ਦੇਣ ਤੱਕ ਨਹੀਂ ਰਹਿਣਾ ਚਾਹੀਦਾ, ਉਹਨਾਂ ਦੇ ਕੋਈ ਠੋਸ ਐਕਸ਼ਨ ਲੈਣਾ ਚਾਹੀਦਾ ਵੀ ਤੁਸੀਂ ਸਾਡੇ ਇੱਥੋਂ ਇਹ ਅੰਮ੍ਰਿਤਸਰ ਚੋਂ ਹੀ ਸਾਡੇ ਜਾਂ ਅਸੀਂ ਕੋਈ ਗਲਤ ਕੰਮ ਕਰਨ ਤੇ ਜਾ ਨਹੀਂ ਰਹੇ ਕਿ ਜਿਹਦੇ ਵਾਸਤੇ ਤੁਸੀਂ ਜੇ ਉਹਨਾਂ ਨੂੰ ਚੁੱਕ ਕੇ ਲੈ ਜਾਓ ਤੇ ਸਾਡੇ ਅਸੀਂ ਬਿਆਨ ਦੇ ਕੇ ਸੁਰਖਰੂ ਹੋ ਜਾਈਏ। ਮੇਰੇ ਖਿਆਲ ਇਹ ਗੱਲ ਥੋੜ੍ਹੀ ਜਿਹੀ ਇਹਨਾਂ ਨੂੰ ਵੀ ਥੋੜ੍ਹੀ ਗਹਿਰਾਈ ਨਾਲ ਸੋਚਣ ਦੀ ਲੋੜ ਹੈ।
ਬਿਲਕੁਲ ਜੀ, ਇਹ ਸਨ ਜੀ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ, ਜਿਨ੍ਹਾਂ ਨੇ ਇਹ ਗੱਲ ਕੀਤੀ ਹੈ ਕਿ ਸਾਨੂੰ ਇਹ ਇਸ ਗੱਲ ਦਾ ਸਰਕਾਰ ਨੇ ਜਿਹੜਾ ਰੋਕਿਆ ਆ, ਉਹਨੇ ਦੱਸ ਦਿੱਤਾ ਆ ਕਿ ਤੁਸੀਂ ਗੁਲਾਮ ਹੋ, ਤੇ ਸਿੱਖ ਕੌਮ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹ ਗੁਲਾਮੀ ਦੀ ਇੱਕ ਨਿਸ਼ਾਨੀ ਆ ਕਿ ਸਿੱਖ ਇੱਥੇ ਬੋਲ ਵੀ ਨਹੀਂ ਸਕਦੇ ਤੇ ਆਪਣੇ ਮਾਰਚ ਵੀ ਜਿਹੜੇ ਆ ਉਹ ਕੱਢ ਨਹੀਂ ਸਕਦੇ। ਤੇ ਨਾਲ ਹੀ ਜਿਹੜੀ ਵੀ ਅਪਡੇਟ ਨਵੀਂ ਆਊਗੀ, ਉਹ ਅਸੀਂ AKAL KHALSA NEWS ਦੇ ਮਾਧਿਅਮ ਦੇ ਰਾਹੀਂ ਸੰਗਤਾਂ ਨੂੰ ਜਿਹੜਾ ਆ ਸਮੇਂ-ਸਮੇਂ ਦਿੰਦੇ ਰਹਾਂਗੇ। ਸੋ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।